ਸਰ ਦਾ ਵੀਡੀਓ ਵੀ ਬਣਿਆ ਹੈ ਕਿ ਸਰ ਨੇ ਮੈਮ ਨੂੰ ਕੇਕ ਖਿਲਾਇਆ ਹੈ, ਕਿ ਸਰ ਨੇ ਮੈਮ ਦਾ ਪਰਸ ਲੈ ਕੇ ਘੁੰਮਣ ਦਿਆ ਵਾ। ਨਿਆਣੇ ਇਹ ਸਾਰੇ ਗੱਲ ਬੋਲਦੇ ਤੇ ਨਿਆਣਿਆਂ ਨੂੰ ਕਿੱਦਾਂ ਪਤਾ ਹੈ? ਨਿਆਣੇ ਨੇ ਵੇਖੇ ਹੋਣਗੇ ਤਾਂ ਹੀ ਨਿਆਣੇ ਆ ਕੇ ਘਰੇ ਬੋਲਦੇ।
ਉਹ ਤੇ ਤੁਹਾਡੇ
ਮੈਂ ਤੁਹਾਨੂੰ ਬਾਅਦ ਚ ਚਲੋ ਗੱਲ ਕਰਾਂਗਾ, ਮੈਂ ਹੁਣ ਜਾਣਾ ਵਾ, ਬਾਅਦ ਚ ਗੱਲ, ਮੈਂ ਬਾਅਦ ਚ।
ਤੁਸੀਂ ਦੱਸ ਦਿਓ ਮਾੜਾ ਜਿਹਾ।
ਕਿਹੜੀ ਕਲਾਸ 'ਚ ਹੋ? तो सर ਉਹ ਮੈਂ ਆਖਿਆ ਮੈਂ ਇਸੀ ਕਲਾਸ 'ਚ ਹੂੰ, ਸਿਕਸਥ 'ਚ ਹੂੰ, ਸੈਵਨ 'ਚ ਹੂੰ। ਉਸ ਸਰ ਨੇ ਉਸੀ ਸਮੇਂ ਉਸੀ ਕਲਾਸ 'ਚ ਆ ਜਾਣਾ।
ਮੌਜੂਦਾ Principal ਸੰਜੇ ਕੁਮਾਰ ਸਹਿਗਲ ਆ, ਪੰਜਾਂ ਸਾਲਾਂ ਤੋਂ ਉਹਦੀ ਵਾਈਫ ਮਰ ਚੁੱਕੀ ਹੈ। ਉਹਨੇ ਇੱਥੇ ਮੈਡਮ ਅਠਾਈਆਂ ਸਾਲਾਂ ਦੀ, ਆਪਦੀ ਉਹਦੀ ਉਮਰ ਸਾਢੇ ਸੱਤ ਸਾਲ ਹੈ। ਉਹ ਸਕੂਲ ਦੇ ਵਿੱਚ ਅਸ਼ਲੀਲ ਹਰਕਤਾਂ ਕਰਦੇ,
ਹੁੰਦਾ।
ਕਲਾਸ ਦੇ ਵਿੱਚ ਇਕੱਠੇ ਕੱਪ 'ਚ ਪਾਣੀ ਪੀਂਦੇ ਆ। ਕਲਾਸ ਦੇ ਵਿੱਚ ਹੀ ਜੇ ਉਹਦਾ ਪੀਰੀਅਡ ਆ, ਪੇਪਰਾਂ 'ਚ ਡਿਊਟੀ ਤੇ ਕਲਾਸ 'ਚ ਹੀ ਰਹਿੰਦਾ।
ਇੱਕ ਨਿਆਣਾ ਗੱਲ ਕਰੂਗਾ ਤਾਂ ਅਸੀਂ ਮੰਨ ਲੈਂਗੇ, ਜਦੋਂ ਸਾਰੇ ਨਿਆਣਿਆਂ ਨੇ ਗੱਲ ਕਰਦੇ ਕਰਦੇ ਕਿ ਨਹੀਂ ਕਰਦੇ? ਸਾਰੇ ਨਿਆਣਿਆਂ ਨੇ ਤਾਂ ਫਿਰ ਆਪਾਂ ਇੱਕ ਦੂਜੇ ਸੱਚ ਝੂਠ ਨਹੀਂ ਕਰ ਸਕਦੇ ਨਾ, ਸਾਰਿਆਂ ਦਾ ਗੱਲ ਹੀ ਸੁਣਨਾ ਹੈ ਕਿ ਹਾਂ ਬਈ ਸੱਚ ਹੀ ਹੈ।
ਮੁਕਤਸਰ ਟੀਚਰਾਂ ਨੇ ਵੇਖਿਆ ਇਹਨਾਂ ਨੂੰ ਜਾਂਦਿਆਂ, ਅਕਸਰ ਗੋਲਡਨ ਗੇਟ ਤੇ ਵੀ ਵੇਖਿਆ ਵਾ ਟੀਚਰਾਂ ਨੇ, ਉੱਥੋਂ ਤੁਰਿਆ ਫਿਰਦਾ ਵਾ। ਜਿਹੜੇ ਬੱਚੇ ਆ, ਮਾਪੇ ਆ, ਮੇਰੇ ਘਰ ਜਾਂਦੇ ਆ ਵੀ ਪੰਨੂ ਸਾਹਿਬ ਤੁਸੀਂ ਸਕੂਲ ਨੂੰ ਸਜਾਇਆ ਸਜਾਏ, ਇਹ ਸਾਡੇ ਰਿਟਾਇਰਮੈਂਟ ਇੱਥੋਂ ਪ੍ਰਮੋਟ ਹੋ ਕੇ ਗਏ ਆ। ਇਹਨਾਂ ਨੇ ਵੀ ਬੱਚਿਆਂ ਦੇ ਘਰ ਘਰ ਜਾ ਕੇ ਸਾਰੀਆਂ ਗੱਲਾਂ ਕੀਤੀਆਂ।
ਮੈਂ ਬੱਚੇ ਹੁੰਦੇ ਨਾ, ਉਹ ਸਿਕਸਥ ਸੇ ਲੈ ਕੇ ਜਿੰਨੀ ਵੀ ਪਲੱਸ ਟੂ ਤੱਕ ਹੈ, ਸਾਰੇ ਨਿਆਣੇ, ਸਾਰਿਆਂ ਨੂੰ ਪਤਾ ਹੈ ਸਕੂਲ ਕਿੰਨੀ ਬਦਨਾਮੀ ਹੋ ਚੁੱਕਾ ਵਾ।
ਅਸ਼ਲੀਲ ਹਰਕਤਾਂ ਕਰਦੇ ਨੇ ਬੱਚਿਆਂ ਦੇ ਸਾਹਮਣੇ ਕਲਾਸ ਦੇ ਵਿੱਚ।
ਸਾਹਮਣੇ ਮਤਲਬ ਜਦੋਂ ਬੱਚੇ ਸਕੂਲ में ਟੀਚਰ ਆਉਂਦੀ ਨਾ पढ़ने के लिए, पढ़ाने के लिए, तभी ਉਹ ਨਾ Principal ਫੋਨ ਕਰਦੇ ਕਿ ਤੁਸੀਂ ਕਿਹੜੀ ਕਲਾਸ 'ਚ ਹੋਗੇ।
ਹੂੰ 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 ਹੂੰ
तो वो सर ਉਹ ਮੈਂ ਆਖਿਆ ਕਿ ਮੈਂ ਇਸੀ ਕਲਾਸ 'ਚ ਹੂੰ, ਸਿਕਸਥ 'ਚ ਹੂੰ ਕਿ ਸੈਵਨ 'ਚ ਹੂੰ। ਉਸ ਸਰ ਨੇ ਉਸੀ ਸਮੇਂ ਉਸੀ ਕਲਾਸ में ਆ ਜਾਣਾ।
ਅੱਛਾ।
ਤਾਂ ਬੱਚੇ ਵੇਖਦੇ ਹੀ ਹੈ, ਬੱਚੇ ਹੱਸਦੇ ਹੈ, ਬੱਚੇ
ਹੂੰ
ਨਹੀਂ, ਉਹ ਨਹੀਂ ਨਹੀਂ ਬੈਠਣਾ ਇੱਕ ਹੋਰ ਗੱਲ ਹੁੰਦੀ ਆ ਕਿ ਉਹਨਾਂ ਦੇ ਸਾਹਮਣੇ ਕੋਈ ਹਰਕਤਾਂ ਉਹ ਜਿਹੀਆਂ ਕਰਦੇ, ਅਸ਼ਲੀਲ ਹਰਕਤਾਂ ਕਰਦੇ ਨੇ।
ਘਰੇ ਜਾ ਕੇ ਉਹ ਗੱਲ ਕਰਦੇ। ਮਤਲਬ ਉਹ ਆਂਦੇ ਕਿ ਸਰ ਦਾ ਵੀਡੀਓ ਵੀ ਬਣਿਆ ਹੈ ਕਿ ਸਰ ਨੇ ਮੈਮ ਨੂੰ ਕੇਕ ਖਿਲਾਇਆ ਹੈ, ਕਿ ਸਰ ਨੇ ਮੈਮ ਦਾ ਪਰਸ ਲੈ ਕੇ ਘੁੰਮਣ ਦਿਆ ਵਾ। ਨਿਆਣੇ ਇਹ ਸਾਰੇ ਗੱਲ ਬੋਲਦੇ ਤੇ ਨਿਆਣਿਆਂ ਨੂੰ ਕਿੱਦਾਂ ਪਤਾ ਹੈ? ਨਿਆਣੇ ਨੇ ਵੇਖੇ ਹੋਣਗੇ ਤਾਂ ਹੀ ਨਿਆਣੇ ਆ ਕੇ ਘਰੇ ਬੋਲਦੇ।
ਹੂੰ
ਤੇ ਇੱਕ ਨਿਆਣਾ ਗੱਲ ਕਰੂਗਾ ਤਾਂ ਅਸੀਂ ਮੰਨ ਲੈਂਗੇ, ਜਦੋਂ ਸਾਰੇ ਨਿਆਣਿਆਂ ਨੇ ਗੱਲ ਕਰਦੇ ਕਰਦੇ ਕਿ ਨਹੀਂ ਕਰਦੇ? ਸਾਰੇ ਨਿਆਣਿਆਂ ਨੇ ਤਾਂ ਫਿਰ ਆਪਾਂ ਇੱਕ ਦੂਜੇ ਸੱਚ ਝੂਠ ਨਹੀਂ ਕਰ ਸਕਦੇ ਨਾ, ਸਾਰਿਆਂ ਦਾ ਗੱਲ ਹੀ ਸੁਣਨਾ ਹੈ ਕਿ ਹਾਂ ਬਈ ਸੱਚ ਹੀ ਹੈ। ਜਦੋਂ ਇਹੀ ਵੀ ਸਕੂਲੇ ਆਏ ਥੇ, ਮੈਂ ਤਾਂ ਮੇਰਾ ਹਸਬੈਂਡ, ਮੇਰਾ ਨਿਆ।
ਹੂੰ।
ਮਾਮਲਾ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਸਕੂਲ ਦਾ ਜਿਹੜਾ ਇੱਥੇ ਮੌਜੂਦਾ Principal ਸੰਜੇ ਕੁਮਾਰ ਸਹਿਗਲ ਆ, ਉਹਨੇ ਆਪਣੀ ਮਤਲਬ ਉਹ ਮਤਲਬ ਅਨਵਿਆਹ, ਪੰਜਾਂ ਸਾਲਾਂ ਤੋਂ ਉਹਦੀ ਵਾਈਫ ਮਰ ਚੁੱਕੀ ਹੈ। ਉਹਨੇ ਇੱਥੇ ਮੈਡਮ ਅਠਾਈਆਂ ਸਾਲਾਂ ਦੀ, ਆਪਦੀ ਉਹਦੀ ਉਮਰ ਸਾਢੇ ਸੱਤ ਸਾਲ ਆ। ਉਹ ਸਕੂਲ ਦੇ ਵਿੱਚ ਅਸ਼ਲੀਲ ਹਰਕਤਾਂ ਕਰਦੇ, ਮਤਲਬ ਇਕੱਠੇ ਆਉਂਦੇ ਜਾਂਦੇ, ਰੋਟੀ ਪਾਣੀ ਚਾਹ ਕੋਈ ਦਫ਼ਤਰ 'ਚ ਹੀ ਰਹਿੰਦੀ ਸਾਰੀ ਦਿਹਾੜੀ।
ਇਹ ਬੱਚਿਆਂ ਦੇ ਕਲਾਸ ਦੇ ਵਿੱਚ ਵੀ ਇਹ ਇਹ ਕੁਛ ਹੁੰਦਾ।
ਕਲਾਸ ਦੇ ਵਿੱਚ ਇਕੱਠੇ ਕੱਪ 'ਚ ਪਾਣੀ ਪੀਂਦੇ ਆ।
ਕਲਾਸ ਦੇ ਵਿੱਚ ਹੀ ਜੇ ਉਹਦਾ ਪੀਰੀਅਡ ਆ, ਪੇਪਰਾਂ 'ਚ ਡਿਊਟੀ ਤੇ ਕਲਾਸ 'ਚ ਹੀ ਰਹਿੰਦਾ। ਫਿਰ ਈਵਨ ਕਿ ਐਤਵਾਰ ਉੱਥੇ ਪੇਪਰ ਸੀ ਪੱਟੀ, ਐਤਵਾਰ ਉਹ ਆਇਆ ਉੱਥੋਂ ਅੰਮ੍ਰਿਤਸਰੋਂ, ਇਹਨੂੰ ਲੈ ਕੇ ਤਾਂ ਪੱਟੀ ਪਹੁੰਚਿਆ। ਮੁਕਤਸਰ ਟੀਚਰਾਂ ਨੇ ਵੇਖਿਆ ਇਹਨਾਂ ਨੂੰ ਜਾਂਦਿਆਂ, ਅਕਸਰ ਗੋਲਡਨ ਗੇਟ ਤੇ ਵੀ ਵੇਖਿਆ ਵਾ ਟੀਚਰਾਂ ਨੇ, ਉੱਥੋਂ ਤੁਰਿਆ ਫਿਰਦਾ ਵਾ। ਜਿਹੜੇ ਬੱਚੇ ਆ, ਮਾਪੇ ਆ ਮੇਰੇ ਘਰ ਜਾਂਦੇ ਆ ਵੀ ਪੰਨੂ ਸਾਹਿਬ ਤੁਸੀਂ ਸਕੂਲ ਨੂੰ ਸਜਾਇਆ ਸਦਿਆਏ, ਇਹ ਸਾਡੇ ਰਿਟਾਇਰ ਮਾਸਟਰ ਇੱਥੋਂ ਪ੍ਰਮੋਟ ਹੋ ਕੇ ਗਏ ਆ। ਇਹਨਾਂ ਨੇ ਵੀ ਬੱਚਿਆਂ ਦੇ ਘਰ ਘਰ ਜਾ ਕੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ।
ਜਿਹੜੇ ਤੁਸੀਂ ਦੋਸ਼ ਲਾਉਂਦੇ ਉਹਨਾਂ ਦਾ ਤੁਹਾਡੇ ਕੋਈ ਪ੍ਰੂਫ ਹੈਗਾ ਕੋਈ?
ਬੱਚੇ ਹਾਂਜੀ, ਸਾਡੇ ਤੋਂ ਪ੍ਰੂਫ ਕੀ ਆ? ਮਾਪੇ ਆ, ਬੱਚੇ ਆ, ਟੀਚਰ ਆ, ਇਹੋ ਪ੍ਰੂਫ ਹੁੰਦਾ। ਪ੍ਰੂਫ ਕੀ ਹੁੰਦਾ? ਜੱਜ ਕੀ ਕੋਰਟ ਕੀ ਮੰਨਦੀ ਆ?
ਨਹੀਂ ਨਹੀਂ, ਕੋਈ ਵੀਡੀਓ ਕੋਈ?
ਪ੍ਰੂਫ ਸਾਡੇ ਤੋਂ ਵੀਡੀਓ ਹੈਗੀਆਂ, ਜੂਸ ਪੀਂਦੇ ਦੀਆਂ, ਕੇਕ ਮੂੰਹ ਚ ਪਾਉਂਦੇ ਹੁੰਦਾ, ਕੋਈ ਹੁੰਦਾ ਹੀ ਆ।
ਕੋਈ ਮੋਤਬਰ ਕਿਸੇ ਨੇ ਇਹਨਾਂ ਨੂੰ ਆ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂ ਇਹਨਾਂ ਨੂੰ ਸ਼ਿਕਾਇਤ ਕੀਤੀ?
ਹਾਂ, ਮੋਤਬਾਰ ਇਹ ਸਾਡੇ ਹਰਪਾਲ ਸਿੰਘ ਸਕੂਲ ਦੇ ਮੈਂਬਰ ਆ।
ਚਲੋ ਕਰਾਓ ਗੱਲ ਉਹਨਾਂ ਨਾਲ।
ਇਹਨਾਂ ਨੇ ਤੇ ਇਹਨਾਂ ਨੇ ਆ ਕੇ ਤੇ ਇੱਕ ਸਕੂਲ ਦਾ ਮੈਂਬਰ ਮਨਮੀਤ ਸਿੰਘ ਆ, ਇੱਕ ਚੇਅਰਮੈਨ ਜਿਹੜਾ ਬਣਾਇਆ ਸਕੂਲ ਦਾ ਅਮਰੀਕ ਸਿੰਘ, ਉਹਨਾਂ ਨੇ ਬੜਾ ਸਮਝਾਇਆ ਪਰ ਉਹ ਸਮਝੇ ਨਹੀਂ ਕਿ ਉਹਨਾਂ ਕਿਹਾ ਵੀ ਮੈਂ ਉਹ ਮੰਨ ਗਿਆ।
ਹਾਂਜੀ।
ਉਹਨੇ ਕਿਹਾ ਵੀ ਮੈਨੂੰ ਹਰੀਕੇ ਵੀ ਜਾਊ ਛੱਡਣਾ, ਮੈਂ ਇਹਦੀ ਰੋਟੀ ਵੀ ਲਿਆਉਣੀ, ਜੋ ਅਸੀਂ ਖਾਣੀ ਵੀ ਇਕੱਠੀ, ਜੋ ਤੁਸੀਂ ਕਰਨਾ ਕਰ।
ਕੀ ਮੰਗ ਕਰੋਗੇ ਹੁਣ?
ਮੰਗ ਮੈਂ ਤਾਂ ਨਾ ਹਾਈ ਲੈਵਲ ਦੀ ਇਨਕੁਆਇਰੀ ਰਾਜ ਪੱਧਰੀ, ਸਟੇਟ ਪੱਧਰੀ ਕਰਕੇ ਇਹਨੂੰ ਸਸਪੈਂਡ ਕਰਕੇ, ਬਦਲੀ ਕਰਕੇ ਇਹਨੂੰ ਮੈਂ ਤਾਂ ਨਾ ਡਿਸਮਿਸ ਕੀਤਾ ਜਾਵੇ, ਕਿਉਂਕਿ ਕਿਉਂਕਿ ਇੱਕ ਹਾਂ ਅਸੀਂ ਐਜੂਕੇਸ਼ਨ ਮਿਨਿਸਟਰ ਸਾਹਿਬ, ਸਿੱਖਿਆ ਮੰਤਰੀ, ਡੀਸੀ ਸਾਹਿਬ ਤੇ ਸੈਸ਼ਨ ਜੱਜ, ਇਹਨਾਂ ਚੌਂ ਨੂੰ ਸ਼ਿਕਾਇਤ ਕੀਤੀ, ਸਾਡੇ ਤੋਂ ਉਹਦੀਆਂ ਸਲਿੱਪਾਂ ਆਈਆਂ। ਪਰ ਕੀ ਆ, ਇਹਦੇ ਜਿਹੜੇ ਆਤਮਾ ਮਰ ਗਈ ਆ ਟੀਚਰਾਂ ਦੀ, ਦੂਜਿਆਂ ਦੀ, ਉਹ ਆਤਮਾ ਮਰਨ ਕਰਕੇ ਮੇਰੇ ਹੁੰਦਿਆਂ ਇੱਥੇ ਕਦੀ ਕੋਈ ਗਲਤ ਕੰਮ ਨਹੀਂ ਹੋਇਆ। ਜੇ ਹੁੰਦਾ ਤਾਂ ਅਸੀਂ ਜਾਨ ਤਲੀ ਤੇ ਰੱਖੀ।
ਜਿਹੜੀ ਤੁਸੀਂ ਸ਼ਿਕਾਇਤ ਕੀਤੀ, ਉਹਦੇ ਕਾਰਵਾਈ ਹੋਈ ਕੋਈ ਅਜੇ ਤੱਕ?
ਉਹਨੂੰ ਅੱਠ ਦਸ ਦਿਨ ਹੋ ਗਏ, ਹੁਣ ਕਾਰਵਾਈ ਸ਼ੁਰੂ ਹੋ ਗਈ। ਪਰ ਜੇ ਕਾਰਵਾਈ ਜ਼ਿਲ੍ਹੇ ਪੱਧਰ ਤੇ ਹੋਈ, ਕਿਉਂਕਿ ਜ਼ਿਲ੍ਹੇ ਵਾਲੇ ਸਾਰੇ ਰਲੇ ਆ, ਫਿਰ ਤੇ ਕੋਲੇ ਘੱਡੀ ਹੋਣੀ ਆ।
ਹੂੰ।
ਜੇ ਆ ਸਾਡਾ ਕੋਈ ਇਨਸਾਫ ਨਹੀਂ ਮਿਲਦਾ ਕਾਰਵਾਈ ਤੋਂ ਬਾਅਦ ਵੀ, ਫਿਰ ਅਸੀਂ ਗੋ ਟੂ ਕੋਰਟ, ਕੋਰਟ ਦਾ ਲਵਾਂਗੇ। ਫਿਰ ਇੱਕ ਹੋਰ ਗੱਲ ਆ, ਜਿਹੜੇ ਇੱਕ ਸੌ ਪੰਦਰਾਂ ਸਕੂਲ ਐਮੀਨੈਂਸ ਸਾਰੇ ਪੰਜਾਬ 'ਚ, ਖੇਮਕਰਨ ਹਲਕੇ ਦਾ ਇੱਕੋ ਐਮੀਨੈਂਸ ਸਕੂਲ ਆ। ਜੇ ਐਮੀਨੈਂਸ ਸਕੂਲ 'ਚ ਇਹ ਹਾਲ ਆ ਤੇ ਬਾਕੀ ਸਕੂਲਾਂ ਦਾ ਕੀ ਹਾਲ?
ਸੁਣ ਜਾਏ ਵੀ ਅ, ਪਹਿਲੋਂ ਅ, ਪਿਛਲੇ ਸਾਲਾਂ ਦੇ ਵਿੱਚ ਇਹਦੇ ਇੱਥੇ ਬੱਚਿਆਂ ਦੀ ਗਿਣਤੀ ਜ਼ਿਆਦਾ ਤੇ ਹੁਣ ਬੱਚਿਆਂ ਦੀ ਗਿਣਤੀ ਵੀ ਘਟ ਗਈ।
ਹਾਂ, ਗਿਣਤੀ ਚੌਵੀ ਸੌ ਸੀ ਜਿਹੜੀ ਘਟ ਕੇ ਨੇ ਦਾਖਲੇ ਨਹੀਂ ਕੀਤੇ, ਸਾਰੀ ਗਿਣਤੀ ਅਠਾਰਾਂ ਸੌ ਸੀ। ਜਿਹੜਾ ਪਰਲਾ ਬॉयਜ਼ ਵਿੰਗ ਆ, ਉਹ ਵੀ ਇਹਦੇ ਅੰਡਰ ਹੀ ਆ। ਉੱਥੇ ਉਹਦੇ ਬੰਨੇ ਕਬੂਤਰ ਬੋਲਣ ਦੇ ਕਮਰਿਆਂ 'ਚ, ਜਿਹੜੇ ਅਸੀਂ ਤਨ ਮਨ ਧਨ ਨਾਲ ਸਾਰੇ ਇਹ ਸੇਵਾਦਾਰ ਆ। ਇਹਨਾਂ ਨੇ ਇੰਨਾ ਰੁਪਈਆ ਸਾਨੂੰ ਇਲਾਕੇ ਨੇ ਦਿੱਤਾ, ਮੇਰੇ ਮੈਨੂੰ ਇਹਨਾਂ ਨੇ ਇੰਨਾ ਵਧੀਆ ਸਕੂਲ ਬਣਾਤਾ, ਇਹ ਪੜ੍ਹਾਈ ਵੀ ਵੱਲੇ ਹੀ, ਹਰ ਕੰਮ 'ਚ ਵੱਲੇ, ਖੇਡਾਂ 'ਚ, ਉਹ ਸਾਰੇ ਕੰਮਾਂ 'ਚ ਪੈ ਗਏ।
ਬੱਚੇ ਜਾ ਕੇ ਪੇਰੈਂਟਸ ਨੂੰ ਕਨਵੈਂਟ ਕਰਦੇ ਸੀ। ਸਾਡੇ ਕੋਲ ਮਸਲਾ ਢੁਕਦਾ ਸੀਗਾ ਤੇ ਅਸੀਂ ਸਮਝਦੇ ਹਾਂ ਵੀ ਕੋਈ ਨਾ ਕੋਈ ਸਾਡੇ ਕੋਲ ਸਬੂਤ ਹੋਵੇ ਤਾਂ ਅਸੀਂ ਗੱਲ ਕਰੀਏ ਜਾ ਕੇ। ਤੇ ਫਿਰ ਮੇਰਾ ਕੁਝ ਬੱਚਿਆਂ ਦੇ ਨਾਲ ਤਾਲਮੇਲ ਹੋਇਆ ਤੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਮਤਲਬ ਵਾਕਿਆ ਹੀ ਗਲਤ ਹੁੰਦਾ ਵਾ ਇੱਥੇ। ਤੇ ਮਤਲਬ ਉਹ ਮੈਡਮ ਨੂੰ ਦਫ਼ਤਰ ਦੇ ਵਿੱਚ ਜਦੋਂ ਵੀ ਉਹਨਾਂ ਦਾ ਵਿਹਲਾ ਪੀਰੀਅਡ ਹੁੰਦਾ ਨਾ, ਦਫ਼ਤਰ 'ਚ ਬਹਿੰਦੇ ਆ, ਤੇ ਜਾਂ ਹੋਰ ਵੀ ਉਹਨਾਂ ਕੁਝ ਉਸ ਨੂੰ ਫੋਟੋਆਂ ਫਾਟੋਆਂ ਵੀ ਵਿਖਾਈਆਂ ਵੀ ਆ ਇਸ ਤਰ੍ਹਾਂ ਮਤਲਬ ਉਹਨਾਂ ਨੇ ਕੇਕ ਮੈਡਮ ਦੇ ਮੂੰਹ 'ਚ ਪਾਉਣ ਡਏ ਆ। ਤੇ ਚਲੋ ਅਸੀਂ ਜਦੋਂ ਸਾਡੇ ਕੋਲ ਥੋੜ੍ਹਾ ਬਹੁਤਾ ਹੋਇਆ, ਅਸੀਂ ਫਿਰ ਮੈਂ ਤੇ ਸਰਦਾਰ ਜੋਗਿੰਦਰ ਸਿੰਘ ਵੀ ਮੈਂਬਰ ਆ ਸਾਡੇ ਕਮੇਟੀ ਦੇ, ਅਸੀਂ ਇੱਥੇ ਆ ਗਏ, ਅਸੀਂ ਕਿ ਪਹਿਲਾਂ ਆਪਾਂ ਨੂੰ Principal ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ, ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਤੇ ਅਸੀਂ ਆ ਕੇ ਉਹਨਾਂ ਦੇ ਨਾਲ ਮਤਲਬ ਪੂਰਾ ਜਿੰਨਾ ਜੋ ਕੁਝ ਵੀ ਸਾਡੇ ਮਸਲੇ ਹੈਗੇ ਸਾਰੇ ਉਹਨਾਂ ਨੂੰ ਦੱਸੇ ਤੇ ਆਹ ਗੱਲਾਂ ਵਾ ਤੇ ਮਤਲਬ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਬਿਲਕੁਲ ਵੀ ਆਹ ਗੱਲਾਂ ਜਿਹੜੀਆਂ ਵਾ।
ਉਹ
ਕੀ ਰਿ- ਕੀ ਰਿਪਲਾਈ ਮਿਲਿਆ ਅੱਗੋਂ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਕੋਈ ਗੱਲ ਹੈ ਨਹੀਂ ਗੀ, ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਕਿ ਮੈਂ ਗੱਲਾਂ ਬਣਾਈਆਂ ਜਾ ਰਹੀਆਂ। ਮੈਂ ਕਿਹਾ ਵੇਖੋ, ਜੇ ਬੱਚੇ ਕਹਿ ਰਹੇ ਆ ਜਾ ਕੇ ਤੇ ਫਿਰ ਗੱਲ ਤੇ ਕੋਈ ਹੈਗੀ ਆ। ਜਿਸ ਤਰ੍ਹਾਂ ਮੈਡਮ ਆ, ਉਹਨਾਂ ਦੀ ਰੋਟੀ ਲਿਆਉਂਦੇ ਸੀਗੇ ਤੇ ਮੈਂ ਕਿਹਾ ਵੀ ਨਹੀਂ, ਤੁਸੀਂ ਮਤਲਬ ਰੋਟੀ ਨਾ ਲਿਆਓ। ਮੈਡਮ ਨੇ ਜਦ ਕੀਤੀ ਵੀ ਮੈਂ ਲਿਆਉਂਗੀ, ਅਸੀਂ ਸਾਰੀ ਕਮੇਟੀ ਨੇ ਆਖਿਆ ਵੀ ਨਹੀਂ, ਗਲਤ ਆ। ਫਿਰ ਪਤਾ ਨਹੀਂ ਹੁਣ ਸ਼ਾਇਦ ਮਤਲਬ ਕਹਿੰਦੇ ਆ ਵੀ ਹੁਣ ਮੈਡਮ ਲਿਆਉਣ ਵਾਲੇ ਗਏ ਆ। ਸ਼ਿਕਾਇਤ ਇਹਨਾਂ ਦੀ ਇਹ ਵੀ ਪਹਿਲਾਂ ਉਹ ਖਾਂਦੇ ਵੀ ਇਕੱਠੇ ਸੀਗੇ, ਫਿਰ ਉਹ
ਬਿਲਕੁਲ, ਸਾਡਾ ਤਾਂ ਇਹੋ ਹੀ ਨਾ ਵੀ।
ਇਹ ਮੈਡਮ ਦਾ ਮੈਡਮ ਦਾ ਨਾਂ ਕੀ ਆ?
ਇਹ ਗੱਲ ਨੂੰ ਮੰਨ ਗਏ। ਹੈਂ, ਚਲੋ ਮੈਡਮ ਦਾ ਲੇਡੀ ਹੈ ਟੀਚਰ, ਅਸੀਂ ਉਹਨਾਂ ਦਾ ਨਾਮ ਨਹੀਂ ਲੈਂਦੇ, ਸਾਰਿਆਂ ਨੂੰ ਪਤਾ ਹੀ ਹੈ।
ਮੈਡਮ ਦਾ ਨਾਂ ਕੀ ਹੈ?
ਕੀ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਇਹ ਹੈ ਵੀ ਮਤਲਬ ਇਹਦੀ ਇਨਕੁਆਇਰੀ ਹੋਵੇ, ਠੀਕ ਆ, ਜੋ ਵੀ ਪੇਰੈਂਟਸ ਕਹਿੰਦੇ ਆ ਤੇ ਜਿਹੜਾ ਵੀ ਦੋਸ਼ੀ ਹੈ ਉਹਨੂੰ ਸਜ਼ਾ ਮਿਲੇ ਤੇ ਮੇਰਾ ਮਤਲਬ ਵੀ ਸਕੂਲ ਦਾ ਸੁਧਾਰ ਹੋਣਾ ਚਾਹੀਦਾ, ਠੀਕ ਹੈ। ਸਾਨੂੰ ਹੋਰ ਕਿਸੇ ਦੇ ਨਾਲ ਕੋਈ ਨਹੀਂ ਗਾ, ਸਕੂਲ ਦੇ ਵਿੱਚ ਕੋਈ ਮਤਲਬ ਪੜ੍ਹਾਈ ਵਧੀਆ ਹੋਵੇ, ਟੀਚਰ ਵਧੀਆ ਤਰੀਕੇ ਨਾਲ ਪੜ੍ਹਾਉਣ ਤੇ ਜਿਹੜਾ ਪ੍ਰਸ਼ਾਸਨ ਉਹ ਵਧੀਆ ਹੋਵੇ।
ਉਹ ਤੇ ਤੁਹਾਡੇ ਤੇ ਸਾਰਾ ਕੁਝ
ਮੈਂ ਤੁਹਾਨੂੰ ਬਾਅਦ ਚ ਚਲੋ ਗੱਲ ਕਰਾਂਗਾ, ਮੈਂ ਹੁਣ ਜਾਣਾ ਵਾ, ਬਾਅਦ ਚ ਗੱਲ, ਮੈਂ ਬਾਅਦ ਚ ਗੱਲ।
ਹੈ। ਤੁਸੀਂ ਦੱਸ ਦਿਓ ਮਾੜਾ ਜਿਹਾ।